ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਆਸ ਕਰਦਾ ਕਿ ਤੁਹਾਡੇ ਝੋਨੇ ਦੀ ਫਸਲ ਚੰਗੀ ਹੋਵੇਗੀ, ਸੋਹਣੀ ਹੋਵੇਗੀ, ਤੁਸੀਂ ਕਿਸੇ ਡਰ ਦੇ ਵਿੱਚ ਨਹੀਂ ਹੋਵੋਗੇ। ਜੇਕਰ ਝੋਨਾ ਪਹਿਲੀ ਵਾਰ ਲਾਇਆ ਹੈ ਤਾਂ ਬਹੁਤ ਕੁਝ ਸਵਾਲ ਬਣਦੇ ਆ। ਪਹਿਲਾ ਯੂਰੀਆ ਕਦੋਂ ਪਾਈਏ ਜੀ, ਕੀ ਪਾਈਏ ਜੀ, ਜ਼ਿੰਕ ਕਿੰਨਾ ਪਾਈਏ ਜੀ, ਅਸੀਂ ਜ਼ਿੰਕ ਪਾਇਆ ਨਹੀਂ ਜੀ, ਹੁਣ ਪਾ ਸਕਦੇ ਹਾਂ, ਸਪਰੇਅ ਕਰ ਸਕਦੇ ਹਾਂ, ਪੱਤੇ ਲਾਲ ਹੋ ਗਏ ਜੀ, ਜੜ੍ਹਾਂ ਕਾਲੀਆਂ ਹੋ ਗਈਆਂ ਜੀ, ਕੀ ਪਾਈਏ ਜੀ, ਦੋ ਵਾਰ ਫੰਗੀਸਾਈਡ ਪਾਤਾ ਜੀ। ਬਹੁਤ ਜ਼ਿਆਦਾ ਸਵਾਲ ਬਣਦੇ ਨੇ। ਜੇ ਤੁਹਾਨੂੰ ਝੋਨਾ ਲਾਉਂਦਿਆਂ ਨੂੰ 10 ਸਾਲ ਹੋ ਗਏ, 15 ਸਾਲ ਹੋ ਗਏ, ਤੁਹਾਡੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਆ, ਤਾਂ ਮਤਲਬ ਤੁਸੀਂ ਖੇਤੀ ਦੇ ਵਿੱਚ ਸਿੱਖਿਆ ਹੋਵੇਗਾ ਪਰ ਸਾਂਭਿਆ ਨਹੀਂ ਹੋਵੇਗਾ। ਤੁਸੀਂ ਵਾਰੀ-ਵਾਰੀ ਇੱਕੋ ਹੀ ਟੋਏ ਦੇ ਵਿੱਚ ਡਿੱਗੇ ਹੋਵੋਗੇ, ਟੋਆ ਵੱਡਾ ਹੁੰਦਾ ਜਾਇਆ ਹੋਏਗਾ। ਹੋ ਸਕਦਾ ਵੀ ਕਿਸੇ ਦਿਨ ਤੁਸੀਂ ਉਸੇ ਟੋਏ ਦੇ ਵਿੱਚ ਹੀ ਡਿੱਗੋ ਅਤੇ ਬਾਹਰ ਨਾ ਨਿਕਲਿਆ ਜਾਵੇ। ਖੇਤੀ ਇੱਕ ਬਹੁਤ ਵੱਡਾ ਖੂਹ ਹੈਗਾ। ਪੰਜਾਬ ਦੀ ਰਾਜਨੀਤੀ ਦਾ ਰਾਹ ਵੀ ਖੇਤਾਂ ਦੇ ਵਿੱਚੋਂ ਹੋ ਕੇ ਲੰਘਦਾ ਹੈਗਾ। ਤਾਂ ਰਾਜਨੀਤਿਕ ਲੋਕਾਂ ਨੂੰ ਵੀ ਖੇਤੀ ਦੇ ਬਾਰੇ ਸਿਰਫ ਗੱਲਾਂ ਹੀ ਕਰਨੀਆਂ ਆਉਂਦੀਆਂ, ਉਹਦੇ ਕੰਮ ਨਹੀਂ ਹੁੰਦਾ ਹੈਗਾ। ਪਾਲਿਸੀਆਂ ਬਣਨ ਦੇ ਵਿੱਚ ਵੀ ਢਾਈ ਢਾਈ ਸਾਲ ਲੱਗ ਜਾਂਦੇ ਹੈਗੇ ਆ, ਪਰ ਖੇਤਾਂ ਦੇ ਵਿੱਚ ਉਹਦੇ ਰਿਜ਼ਲਟ ਬਹੁਤ ਘੱਟ, ਮਾਈਨਰ ਰਿਜ਼ਲਟ ਦੇਖਣ ਨੂੰ ਮਿਲਦੇ ਹੈਗੇ ਆ। ਆਪਾਂ ਜਿਹੜੀ ਗੱਲਬਾਤ ਕਰਨੀ ਹੈਗੀ ਆ ਝੋਨੇ ਦੀ ਫਸਲ ਦੇ ਨਾਲ ਸੰਬੰਧ, ਜੇਕਰ ਤੁਹਾਡਾ ਝੋਨਾ 25-30 ਦਿਨ ਦਾ ਹੋ ਚੁੱਕਿਆ ਹੈਗਾ ਤਾਂ ਖੁਰਾਕੀ ਤੱਤਾਂ ਦੇ ਵਿੱਚ ਦੋ ਤਿੰਨ ਰਿਸਰਚ ਪੇਪਰ ਸਾਹਮਣੇ ਆਏ ਹੈਗੇ ਆ ਕਿ ਜੀ ਲੋਹੇ ਦੀ ਘਾਟ ਟਿਲਰਿੰਗ ਅਵਸਥਾ 'ਤੇ ਆਉਂਦੀ ਹੈਗੀ ਅਤੇ ਝਾੜ 'ਤੇ ਅਸਰ ਪਾਉਂਦੀ ਹੈ, 12% ਤੱਕ, 24% ਤੱਕ ਅਸਰ ਪੈ ਸਕਦਾ। ਮਤਲਬ ਕਿ ਚੌਥਾ ਹਿੱਸਾ ਹੀ ਉੱਡ ਸਕਦਾ। 32 ਕੁਇੰਟਲ ਝੋਨਾ ਤਾਂ ਤੁਹਾਡਾ ਉਹ 24 ਕੁਇੰਟਲ ਹੀ ਰਹਿ ਸਕਦਾ। ਹੁੰਦਾ ਵੀ ਹੈ ਇੱਦਾਂ, ਕਈ ਵਾਰ ਦੇਖਿਆ ਵੀ ਗਿਆ, ਕਿਉਂਕਿ ਮਾਰਕੀਟ ਜਿਹੜੀ ਹੈਗੀ ਆ ਰੇਹਾਂ ਸਪਰੇਹਾਂ ਫਰਟੀਲਾਈਜ਼ਰ ਦੀ, ਇਹਦੇ ਵਿੱਚ ਬਹੁਤ ਕੁਝ ਨਕਲੀ ਵੀ ਵਿਕਦਾ ਹੈਗਾ ਅਤੇ ਫਾਰਮਰ ਦੇ ਹੱਥ ਵਿੱਚ ਕੁਝ ਵੀ ਨਹੀਂ ਕਿ ਇਹਨਾਂ ਨੂੰ ਇਹ ਤੁਰੰਤ ਚੈੱਕ ਕਰਕੇ ਅਸਲੀ ਨਕਲੀ ਅਤੇ ਇਹਦੀ ਕੋਈ FIR ਵੀ ਕਰਵਾ ਸਕੇ। ਤੁਸੀਂ PGR ਵਰਤਦੇ ਹੈਗੇ ਹੋ, ਪਲਾਂਟ ਗਰੋਥ ਪ੍ਰਮੋਟਰ, ਬਹੁਤ ਸਾਰੇ ਵੀਰ ਹਿਊਮਿਕ ਐਸਿਡ ਪਵਾ ਰਹੇ ਹੈਗੇ। ਹਿਊਮਿਕ ਐਸਿਡ ਤੁਹਾਡੇ ਆਲਰੇਡੀ ਖੇਤਾਂ ਦੇ ਵਿੱਚ ਹੈ, ਜਿੱਥੇ ਤੁਸੀਂ ਪਰਾਲੀ ਵਿੱਚ ਵਾਹੁੰਦੇ ਹੋ, ਰੂੜੀ ਪਾਉਂਦੇ ਹੋ, ਔਰ ਹਿਊਮਿਕ ਐਸਿਡ ਬਹੁਤ ਹੈ ਤੁਹਾਡੇ ਖੇਤਾਂ ਦੇ ਵਿੱਚ। ਕੋਈ ਵੀ ਤੁਹਾਡਾ ਨਦੀਨ ਗਲਦਾ ਮਰਦਾ ਸੜਦਾ ਹੈਗਾ ਤਾਂ ਉਹਨੇ ਅੰਤ ਦੇ ਵਿੱਚ ਜਾ ਕੇ ਹਿਊਮਸ ਹੀ ਬਣਨਾ ਹੈਗਾ, ਉਹ ਟਾਈਮ ਲੱਗੇਗਾ, ਉਹਨੇ ਸਾਰੀ ਔਰਗੈਨਿਕ ਕਾਰਬਨ ਤੁਹਾਡੇ ਹਿਊਮਸ ਦੇ ਵਿੱਚ ਹੀ ਕਨਵਰਟ ਹੋਣੀ ਹੈਗੀ ਹੈ। ਤੁਸੀਂ ਫੰਗੀਸਾਈਡ ਪਾ ਰਹੇ ਹੈਗੇ ਹੋ, ਤੁਸੀਂ ਹੋਰ ਪ੍ਰੋਡਕਟ, ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਕਿਆ ਕਿਆ ਹਾਰਮੋਨ ਬੇਸ ਵੀ ਆ ਗਏ ਪ੍ਰੋਡਕਟ ਜਿਹੜੇ ਯੂਜ਼ ਕਰਨ ਲੱਗ ਗਏ ਫਾਰਮਰ। ਦੇਖੋ, ਖੁਰਾਕੀ ਤੱਤਾਂ ਨਾਲ ਕਿਸੇ ਵੀ ਚੀਜ਼ ਦਾ ਕੋਈ ਮੁਕਾਬਲਾ ਨਹੀਂ। ਜਦੋਂ ਕਿਸੇ ਬੰਦੇ ਨੂੰ ਸਹੀ ਖੁਰਾਕ ਮਿਲ ਜਾਂਦੀ ਹੈ ਨਾ, ਤਾਂ ਉਹ ਆਪਦਾ ਵੱਧੋ ਵੱਧ ਪਾਵਰ ਦੇ ਨਾਲ ਕੰਮ ਕਰਦਾ। ਤੁਸੀਂ ਵੀ ਰੋਟੀ ਛੱਡੋ, ਦੁੱਧ ਪਾਣੀ ਛੱਡੋ ਅਤੇ ਤੁਸੀਂ ਕਿਸੇ ਗੋਲੀ 'ਤੇ ਲੱਗ ਜਾਓ ਤਾਂ ਤੁਹਾਡੇ ਕੋਈ ਦਿਨਾਂ ਦੇ ਮੁਹਤਾਜ ਹੋ ਤੁਸੀਂ, ਤੁਹਾਡਾ ਸਰੀਰ ਪ੍ਰੋਪਰ ਕੰਮ ਹੀ ਨਹੀਂ ਕਰ ਸਕਦਾ, ਕਿਉਂਕਿ ਤੁਹਾਡੇ ਚੀਜ਼ ਉਹ ਤੁਹਾਡੇ ਸਰੀਰ ਲਈ ਇੱਕ ਐਮਰਜੈਂਸੀ ਪਾਰਟ ਵਿੱਚ ਯੂਜ਼ ਹੋ ਸਕਦੀ ਸੀਗੀ, ਜਿਸ ਕੁਛ ਸਮੇਂ ਲਈ ਆਪਾਂ ਭੋਜਨ ਛੱਡਣਾ ਹੁੰਦਾ, ਨਾ ਕਿ ਆਪਾਂ ਲੰਬਾ ਟਾਈਮ ਭੋਜਨ ਛੱਡ ਕੇ ਸਿਰਫ ਦਵਾਈ 'ਤੇ ਜਿੰਦਾ ਰਵਾਂਗੇ। ਆਪਣੇ ਖੇਤਾਂ ਦੇ ਵਿੱਚ ਵੀ ਇਹੀ ਹੋ ਰਿਹਾ। DAP ਦਾ ਕੰਮ ਸਿਰਫ ਬੂਟੇ ਦੀਆਂ ਜੜ੍ਹਾਂ ਬਣਾਉਣ ਤੱਕ ਸੀ, ਉਹ ਪਹਿਲਾਂ ਹੀ ਖੇਤ 'ਚ ਬਹੁਤ ਪਈ ਸੀ, ਆਪਾਂ ਨੇ ਹੋਰ ਉੱਤੋਂ ਪਾਤੀ, ਉਹਨੇ ਜ਼ਿੰਕ ਦੀ ਘਾਟ ਕ੍ਰੀਏਟ ਕਰਤੀ। ਜ਼ਿੰਕ ਵੀ ਤੁਸੀਂ ਪਾਤਾ, ਘਾਟ ਜ਼ਿੰਕ ਦੀ ਫੇਰ ਵੀ ਆਈ ਜਾਂਦੀ ਹੈ, ਕਿਉਂਕਿ ਜਿਹੜਾ ਤੁਸੀਂ ਜ਼ਿੰਕ ਪਾਇਆ, ਜ਼ਿੰਕ ਸਲਫੇਟ, ਮੈਂ ਜ਼ਿੰਕ ਸਲਫੇਟ ਦੇ ਖਿਲਾਫ ਨਹੀਂ ਹੈਗਾ, ਬਟ ਇਹਦਾ ਜਿਹੜਾ ਆਪਾਂ ਰੋਲ ਆਫ ਐਕਸ਼ਨ ਦੇਖਦੇ ਹਾਂ, ਮੋਡ ਆਫ ਐਕਸ਼ਨ ਦੇਖਦੇ ਹਾਂ, ਤੁਸੀਂ ਕੋਈ ਵੀ ਸੈਂਪਲ ਲਓ ਮਿੱਟੀ ਦਾ, ਉਹਦੇ ਵਿੱਚ ਤੁਸੀਂ ਐਕਟਿਵ ਫਾਸਫੋਰਸ ਹੈਗਾ, ਪਹਿਲਾਂ ਫਾਸਫੋਰਸ ਆ ਜਾਂ ਫਾਸਫੋਰਸ ਪਾਤਾ ਆਪਾਂ, ਬਾਅਦ 'ਚ DAP ਪਾਤੀ, ਉਹਦੇ ਵਿੱਚ ਆਪਾਂ ਜ਼ਿੰਕ ਸਲਫੇਟ ਪਾ ਰਹੇ ਹੈਗੇ ਆ, ਤਾਂ ਉਹ DAP ਤੇ ਜ਼ਿੰਕ ਆ ਜਿਹੜਾ ਉਹਦਾ ਐਂਟਾਗੋਨਿਸਟ ਇਫੈਕਟ ਹੈਗਾ ਕਿ ਉਹ ਦੋਨੋਂ ਆਪਸ ਮਿਕਸਚਰ ਇਸ ਤਰ੍ਹਾਂ ਕੰਪਾਊਂਡ ਬਣਾ ਦਿੰਦੇ ਹੈਗੇ ਆ, ਜਿਹੜੇ ਨਾ ਤਾਂ DAP proper ਕੰਮ ਕਰਦੀ, ਨਾ ਜ਼ਿੰਕ ਪ੍ਰੋਪਰ ਕੰਮ ਕਰਦਾ ਹੈਗਾ। DAP proper ਨਾ ਕੰਮ ਕਰੂਗੀ ਤਾਂ ਜੜ੍ਹਾਂ ਦਾ ਵਿਕਾਸ ਪ੍ਰੋਪਰ ਨਹੀਂ ਹੋਊਗਾ, ਜ਼ਿੰਕ ਪ੍ਰੋਪਰ ਕੰਮ ਨਾ ਕਰੂਗਾ ਤਾਂ ਬੂਟੇ ਦਾ ਕੱਦ ਨਹੀਂ ਬਣੂਗਾ, ਬੂਟੇ 'ਤੇ ਹਰਾਪਣ ਨਹੀਂ ਆਊਗਾ, ਟਿੱਲਰ ਨਹੀਂ ਬਣਨਗੇ। ਇਹੀ ਤਾਂ ਕੰਮ ਹੋ ਰਿਹਾ। ਜਿਹੜੀਆਂ ਸ਼ੋਰੇ ਵਾਲੀਆਂ ਜ਼ਮੀਨਾਂ ਹੈਗੀਆਂ, ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਦੋਂ ਆਪਾਂ ਖੁਰਾਕ ਦਿੰਨੇ ਹੈਗੇ ਆ ਤਾਂ ਬਹੁਤ ਸਾਰੇ ਜਿਹੜੇ ਖੁਰਾਕੀ ਤੱਤ ਹੈਗੇ ਆ ਉਹ ਸ਼ੋਰੇ ਦੇ ਅੰਸ਼ ਨਾਲ ਮਿਲ ਕੇ ਪੱਥਰ ਬਣ ਜਾਂਦੇ ਆ। ਉੱਥੇ ਆਮ ਨਾਲੋਂ ਵੱਧ ਖਾਦਾਂ ਵਰਤਣੀਆਂ ਪੈਂਦੀਆਂ। ਪਰ ਜਦੋਂ ਮਾੜਾ ਸਮਾਂ ਚੱਲਦਾ, ਮਤਲਬ ਰੁੱਖਤ ਚੱਲਦੀ ਆ, ਵਰਖਾ ਨਹੀਂ ਪੈਂਦੀ, crop ਨੂੰ ਪਸੰਦ ਨਹੀਂ ਆਉਂਦਾ ਬਾਹਰਲਾ ਐਨਵਾਇਰਮੈਂਟ, ਪਾਣੀ ਲੋੜ ਨਾਲੋਂ ਵੱਧ ਲਾਉਣਾ ਪੈਂਦਾ ਝੋਨੇ ਨੂੰ, ਤਾਂ ਲੂਣਾਂ ਦੀ ਮਾਤਰਾ ਜੜ੍ਹਾਂ ਦੇ ਆਲੇ ਦੁਆਲੇ ਜ਼ਿਆਦਾ ਹੋ ਜਾਂਦੀ ਹੈ। ਤਾਂ ਲੂਣਾਂ ਦੀ ਮਾਤਰਾ ਜਿਹੜੀ ਬੂਟੇ ਨੂੰ ਨਹੀਂ ਚਾਹੀਦੀ ਹੈਗੀ ਉਹ ਜੜ੍ਹਾਂ ਦੇ ਆਸੇ-ਪਾਸੇ ਹੋ ਜਾਵੇ ਤਾਂ ਬੂਟਾ ਗੰਦੀ ਖੁਰਾਕ ਖਾਣ ਤੋਂ ਪਿੱਛੇ ਹਟ ਜਾਂਦਾ। ਜਾਂ ਬੂਟੇ ਨੇ ਜਿਹੜੀ ਖੁਰਾਕ ਖਾਧੀ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਫਰਟੀਲਾਈਜ਼ਰ ਪਾਉਣੇ ਹੈਗੇ ਆ, ਉਹ ਕੁਛ ਫਰਟੀਲਾਈਜ਼ਰ ਉੱਡ ਜਾਂਦੀ ਆ, ਕੁਛ ਫਰਟੀਲਾਈਜ਼ਰ ਜਿਵੇਂ ਯੂਰੀਆ ਦੀ ਗੱਲ ਕਰੀਏ ਤਾਂ ਉਹ ਨੀਚੇ ਚਲੀ ਜਾਂਦੀ ਹੈ, ਮਤਲਬ ਬੂਟੇ ਦੀ ਪਹੁੰਚ ਤੋਂ ਦੂਰ ਚਲੀ ਜਾਂਦੀ ਹੈ, ਲੀਚਿੰਗ ਕਹਿ ਦਿੰਦੇ ਆਪਾਂ। ਇਸ ਤਰ੍ਹਾਂ ਲੀਚਿੰਗ ਪਲਾਂਟ ਦੇ ਪੱਤਿਆਂ ਦੇ ਵਿੱਚੋਂ ਵੀ ਲੀਚਿੰਗ ਹੁੰਦੀ ਆ। ਜਦੋਂ ਮਾੜਾ ਮੌਸਮ ਰਹਿੰਦਾ, ਰੁੱਖਤ ਵਾਲਾ ਮੌਸਮ ਰਹਿੰਦਾ ਹੈਗਾ, ਪੱਤੇ ਦੇ ਵਿੱਚੋਂ ਮੋਇਸਚਰ ਉੱਡ ਰਿਹਾ ਹੈਗਾ ਤਾਂ ਨਿਊਟਰੀਐਂਟ ਵੀ ਉੱਡ ਜਾਂਦੇ ਹੈਗੇ ਆ, ਪੱਤੇ ਰੁੱਖੇ ਨਜ਼ਰ ਆਉਂਦੇ ਹੈਗੇ, ਤੁਹਾਨੂੰ ਵਾਰੀ-ਵਾਰੀ ਖਾਦ ਦੀ ਡਿਮਾਂਡ ਕਰਦੇ ਹੈਗੇ। ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਓਵਰਆਲ ਰਿਜ਼ਲਟ ਆ ਉਹ ਟਰਾਲੀ 'ਚ ਪੈਣਾ, ਰਿਜ਼ਲਟ ਤੁਹਾਡਾ ਝਾੜ ਬਣਨਾ ਹੈਗਾ। ਜੇਕਰ ਆਪਾਂ ਖੁਰਾਕੀ ਤੱਤ ਉਹ ਦਿੱਤੇ ਹੈਗੇ ਆ ਜਿਹੜੇ ਸਲੋ ਸਲੋ ਰਿਲੀਜ਼ ਹੁੰਦੇ ਆ, ਜਿਹੜੇ ਕਿਸੇ ਸ਼ੋਰੇ ਦੇ ਅੰਸ਼ ਨਾਲ ਰਿਐਕਸ਼ਨ ਨਹੀਂ ਕਰਦੇ, ਜਿੱਦਾਂ ਮੈਂ ਪੋਲੀਸਲਫੇਟ ਦੀ ਗੱਲ ਕਰਤੀ ਹੈ। ਰੂੜੀ ਆ, ਰੂੜੀ ਤੁਹਾਡੇ ਖੇਤਾਂ ਦੇ ਵਿੱਚ ਜਾਂਦੀ ਹੈਗੀ, ਕੰਮ ਕਰਦੀ ਹੈ, 2 ਸਾਲ ਤੇ ਕੰਮ ਕਰੀ ਜਾਂਦੀ ਹੈ। ਜਿਪਸਮ ਆ ਤੁਹਾਡੇ ਖੇਤਾਂ ਦੇ ਵਿੱਚ 6-7 ਮਹੀਨੇ ਤੇ ਕੰਮ ਕਰੀ ਜਾਂਦਾ, ਸਾਲ ਤੇ ਕੀ ਕੰਮ ਕਰੀ ਜਾਂਦਾ ਹੈਗਾ। ਜਿਵੇਂ ਜਿਵੇਂ ਉਹਦੇ ਵਿੱਚ ਰਿਐਕਸ਼ਨਾਂ ਹੋਈ ਜਾਂਦੀਆਂ, ਉਹ ਸੋਡੀਅਮ ਥੱਲੇ ਜਾਈ ਜਾਂਦਾ ਹੈਗਾ। ਤਾਂ ਸੋਡੀਅਮ ਵਾਲੀਆਂ ਖਾਦਾਂ ਦੀ ਵਰਤੋਂ ਵੀ ਆਪਾਂ ਨੇ ਘੱਟ ਕਰਨੀ ਹੈਗੀ ਆ। ਜਿਹੜੀਆਂ ਖੇਤੀ ਦੇ ਵਿੱਚ ਐਕਟੀਵਿਟੀਆਂ ਆਪਣਾ ਖਰਚ ਥੋੜ੍ਹਾ ਜਿਹਾ ਵੱਧਦਾ ਵੀ ਹੈਗਾ, ਬਟ ਆਪਣੀ ਰਿਸਕ ਘਟਦੀ ਹੈਗੀ ਆ, ਬਟ ਆਪਣੀ ਪਲਾਂਟ ਦੀ ਹੈਲਥ ਇੱਕ ਨੰਬਰ ਰਹਿੰਦੀ ਹੈਗੀ ਆ ਮਾੜੇ ਮੌਸਮ ਦੇ ਵਿੱਚ ਵੀ, ਤਾਂ ਫਿਰ ਆਪਾਂ ਨੂੰ ਉਹ ਪ੍ਰੋਡਕਟ ਵਰਤਣਾ ਚਾਹੀਦਾ, ਉਹਨੂੰ ਸਾਂਭਣਾ ਚਾਹੀਦਾ ਹੈਗਾ। ਉਹਦੀਆਂ ਕਾਫੀ ਜ਼ਿਆਦਾ ਪਹਿਲਾਂ ਵੀਡੀਓ ਮੈਂਨੇ ਪਾ ਰੱਖੀਆਂ ਹੈਗੀਆਂ। ਪਰ ਜਿਸ ਪ੍ਰੋਡਕਟ ਨੂੰ ਪਾਉਣ ਤੋਂ ਬਾਅਦ ਵੀ ਉਸੇ ਵਿਚਲੇ ਤੱਤ ਦੀ ਘਾਟ ਆ ਜਾਣੀ, ਤਾਂ ਫਿਰ ਇੱਕ ਐਕਸਟਰਾ ਮਿਹਨਤ ਕਰਨੀ ਪੈਂਦੀ ਹੈ, ਲੇਬਰ ਲਾਉਣੀ ਪੈਂਦੀ ਹੈ, ਉਹ ਪ੍ਰੋਡਕਟ ਦੁਬਾਰਾ ਲਿਆ ਕੇ ਖੇਤ ਦੇ ਵਿੱਚ ਪਾਉਣਾ ਪੈਂਦਾ ਜਾਂ ਸਪਰੇਅ ਕਰਨਾ ਪੈਂਦਾ ਹੈਗਾ। ਅੱਜ ਦੇ ਸਮੇਂ ਕੀ ਸਮੱਸਿਆ ਚੱਲ ਰਹੀ ਹੈਗੀ ਆ ਕਿ ਪੱਤਿਆਂ ਦੇ ਵਿੱਚ ਸਾਈਡਾਂ ਬਰਾਊਨ ਹੋ ਰਹੀਆਂ, ਪੀਲੀਆਂ ਹੋ ਰਹੀਆਂ, ਜਿਹੜੀ ਆ ਖਾਕੀ ਧਾਤ ਮਾਰਦੀ ਹੈਗੀ ਪੱਤਿਆਂ ਦੇ ਵਿੱਚੋਂ, ਨੋਕਾਂ ਬਲ ਜਾਂਦੀਆਂ ਹੈਗੀਆਂ। ਤੁਸੀਂ ਦੇਖੋ, ਇੱਕ ਤੁਸੀਂ ਖੁਰਾਕ ਪਾਉਣ ਦੀ ਬਜਾਏ ਕੋਈ ਪਲਾਂਟ ਗਰੋਥ ਪ੍ਰਮੋਟਰ, ਕੁਛ ਵੀ ਪੈਕਟ 500 ਗ੍ਰਾਮ ਦਾ ਪੈਕਟ, ਚਾਹੇ ਫੰਗੀਸਾਈਡ ਆ, ਚਾਹੇ ਕੋਈ ਬਾਲਟੀ ਆ ਰਹੀ ਹੈ 10 ਕਿਲੋ ਦੀ, ਕੁਛ ਵੀ ਹੈਗਾ, ਤੁਸੀਂ ਪਾ ਕੇ ਬੂਟੇ ਦਾ ਇੱਕ ਸੋਹਣਾ ਚਿਹਰਾ ਬਣਾਤਾ, ਉਹਦੇ ਬਿਊਟੀ ਪਾਰਲਰ ਵਾਲਾ ਕੰਮ ਕਰਤਾ, ਉਹਨੂੰ ਸੋਹਣਾ ਸੁਨੱਖਾ ਬਣਾਤਾ, ਹਰਾਪਣ ਆ ਗਿਆ, ਉਹ ਸੋਹਣੇ ਪੱਤੇ ਬਣਾ ਗਿਆ। ਜਦੋਂ ਹੀ ਉਹਦਾ ਅਸਰ ਘਟਣਾ ਹੋਊਗਾ, ਦੁਬਾਰੇ ਫੇਰ ਬੂਟੇ ਨੇ ਖੁਰਾਕੀ ਤੱਤਾਂ ਦੀ ਡਿਮਾਂਡ ਕਰਨੀ ਹੈਗੀ ਆ। ਖੁਰਾਕੀ ਤੱਤ ਜਿਹੜੇ ਉਹ ਬੂਟੇ ਦੇ ਵਿੱਚ ਹੀ ਹੈਗੇ ਆ, ਉਹਨਾਂ ਨੂੰ ਹੀ ਇਕੱਠਾ ਕਰ ਲੈਣਾ ਇਫੈਕਟਿਵ ਟਿੱਲਰ ਬਣਾਉਣ ਵਾਸਤੇ, ਬਾਕੀ ਸਾਈਡਾਂ ਵਾਲੇ ਪੱਤਿਆਂ ਨੂੰ ਮਾਰ ਦੇਣਾ ਹੈਗਾ ਬੂਟੇ ਨੇ। ਇਹ ਸੈਲਫ ਹੈ, ਇਹ ਸੈਲਫ ਬੂਟੇ ਦੀ ਐਕਟੀਵਿਟੀ ਹੈ, ਤਾਂ ਫਿਰ ਤੁਸੀਂ ਕਿਸੇ ਫੰਗੀਸਾਈਡ ਵੱਲ ਭੱਜੋਗੇ। ਸੋ ਜਿਹੜੀ ਘੁੰਮਣ ਘੇਰੀ ਆ, ਘੱਟੋ ਘੱਟ ਉਹ ਤੁਹਾਡੇ ਘੱਟ ਖਰਚੇ ਵਾਲੀ ਹੋਣੀ ਚਾਹੀਦੀ ਆ। ਕਿਸੇ ਚੀਜ਼ ਦੇ ਨਾਲ ਥੋੜ੍ਹਾ ਸਮਾਂ ਰਿਜ਼ਲਟ ਆਉਂਦਾ ਹੈਗਾ, ਉਹਨੂੰ ਫ੍ਰੀ 'ਚ ਵੀ ਨਾ ਲੈ ਕੇ ਪਾਓ। ਬਹੁਤ ਸਾਰੇ ਵੀਰ ਕਹਿ ਦਿੰਦੇ ਹੈਗੇ ਝੋਨੇ ਦੇ ਫਟਾਰੇ ਲਈ ਕੀ ਕੀਤਾ ਜਾਵੇ। ਤੁਸੀਂ ਖੁਰਾਕੀ ਤੱਤਾਂ ਦਾ ਪ੍ਰਬੰਧ ਕਰੋ, ਫਟਾਰਾ ਉਹਨੇ ਆਪ ਕਰਨਾ, ਤੁਹਾਨੂੰ ਨਹੀਂ ਉਹਨੇ ਪੁੱਛਣਾ ਹੈਗਾ ਵੀ ਚੰਗਾ ਮੌਸਮ ਚੱਲ ਰਿਹਾ ਮੈਂ 2 ਟਿੱਲਰ ਵੱਧ ਬਣਾਉਣੇ ਹੈਗੇ ਆ, ਮਾੜਾ ਮੌਸਮ ਚੱਲ ਰਿਹਾ ਮੈਂ 1 ਟਿੱਲਰ ਘੱਟ ਬਣਾਉਣਾ ਹੈਗਾ। ਇਹ ਉਹਨੇ ਤੁਹਾਨੂੰ ਪੁੱਛ ਕੇ ਕੋਈ ਕਾਰਵਾਈ ਨਹੀਂ ਕਰਨੀ। ਤੁਹਾਡੇ ਖੇਤ ਦਾ ਰਿਕਾਰਡ, ਤੁਹਾਡੇ ਖੇਤ ਦੇ ਵਿੱਚ ਪਹਿਲਾਂ ਕਿਹੜੀਆਂ ਫਸਲਾਂ ਲੱਗੀਆਂ, ਉਹ 'ਚ ਕਿੰਨਾ ਪਾਣੀ ਲੱਗਾ, ਕੀ ਖਾਦ ਬਚੀ ਹੋਈ ਆ, ਹੋਰ ਖਾਦਾਂ ਦੇ ਨਾਲ ਤੁਹਾਡੀ ਸਮੇਲ ਦੇ ਨਾਲ ਫਸਲ ਪਲਣੀ ਹੈਗੀ ਆ। ਮੇਰਾ ਓਵਰਆਲ ਇਸ ਵੀਡੀਓ ਦਾ ਮਕਸਦ ਇਹੀ ਆ ਕਿ ਤੁਸੀਂ ਲੰਬੀ ਪਲੈਨਿੰਗ ਦੇ ਤਹਿਤ ਖੇਤ ਦੇ ਵਿੱਚ ਕਿਰਿਆਵਾਂ ਕਰੋਗੇ ਤਾਂ ਰਿਜ਼ਲਟ ਚੰਗੇ ਆਉਣਗੇ। ਜੇ ਕਿਸੇ 500 ਗ੍ਰਾਮ ਦੇ ਪੈਕਟ ਮਗਰ ਬਹੁਤ ਸਾਰੇ ਫਾਰਮਰ ਨੀਚੇ ਫੰਗੀਸਾਈਡ ਪਾ ਰਹੇ ਆ, ਖੁਰਾਕੀ ਤੱਤ ਜਿਹਨੂੰ ਨਾ ਮਿਲੇ ਉਹਨੂੰ ਫੰਗੀਸਾਈਡ ਵੀ ਨਹੀਂ ਬਚਾ ਸਕਦਾ। 2017 ਤੋਂ ਬਾਅਦ ਮੈंने ਆਪਣੇ ਖੇਤ ਦੇ ਵਿੱਚ ਫੰਗੀਸਾਈਡ ਨਹੀਂ ਪਾਇਆ ਹੈਗਾ, ਜ਼ਰੂਰਤ ਹੀ ਨਹੀਂ ਪਈ ਹੈਗੀ। ਜੇਕਰ ਤੁਸੀਂ ਫੰਗੀਸਾਈਡ ਪਾ ਕੇ ਵੀ ਝਾੜ ਨਹੀਂ ਲੈ ਰਹੇ ਤਾਂ ਉਸ ਫੰਗੀਸਾਈਡ ਦਾ ਕੋਈ ਫਾਇਦਾ ਨਹੀਂ ਹੈਗਾ। ਉਹ ਕੰਪਨੀ ਖੁਦ 2000 ਤੋਂ 1995 ਤੋਂ ਥਾਇਓਫੇਨੇਟ ਮਿਥਾਈਲ ਆਇਆ ਹੋਇਆ ਮਾਰਕੀਟ ਦੇ ਵਿੱਚ। ਉਹ ਝੰਡਾ ਰੋਗ ਕੰਟਰੋਲ ਦੇ ਵਿੱਚ ਕੰਪਨੀ ਨੇ ਹਜੇ ਤੱਕ ਕਲੇਮ ਨਹੀਂ ਕੀਤਾ, ਬਟ ਜਿਹੜੀ ਮਾਰਕੀਟ ਹੈਗੀ ਉਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਵਿਕ ਰਿਹਾ ਹੈਗਾ। ਤਾਂ ਆਪਾਂ ਨੂੰ ਸਮਝਣਾ ਚਾਹੀਦਾ ਹੈਗਾ ਵੀ ਉਹਦੀ ਕੋਈ ਖਾਮੀ ਵੀ ਹੋਵੇਗੀ, ਉਹਦੀ ਕੋਈ ਹੋ ਸਕਦਾ ਪ੍ਰੋਪਰ ਤਰੀਕੇ ਨਾਲ ਕੰਮ ਹੀ ਨਾ ਕਰਦਾ ਹੋਵੇ। ਆਪਾਂ ਨੂੰ ਨਹੀਂ ਵਰਤਣੀ ਚਾਹੀਦੀ ਉਹ ਚੀਜ਼ ਜਿਹੜੀ ਕਿ ਸਿਫਾਰਸ਼ ਦੇ ਵਿੱਚ ਨਹੀਂ ਆਈ ਹੈਗੀ, ਜਿਹੜੀ ਕਿ ਤਜਰਬੇ ਦੇ ਵਿੱਚ ਨਹੀਂ ਹੈਗੀ, ਜਿਹੜੀ ਲੀਫਲੈਟ ਕਲੇਮ ਦੇ ਵਿੱਚ ਨਹੀਂ ਆਈ ਹੈਗੀ। ਹਾਂ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਕਿਰਿਆਵਾਂ ਹੈਗੀਆਂ, ਆਪਾਂ ਵੱਖੋ ਵੱਖਰੇ ਖੇਤਾਂ ਦੇ ਲਈ ਵੱਖੋ ਵੱਖਰੀਆਂ ਹੋ ਸਕਦੀਆਂ ਹੈਗੀਆਂ, ਪਰ ਜੇਕਰ ਆਪਾਂ ਮਟੀਰੀਅਲ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਪਾ ਰਹੇ ਹਾਂ, ਈਵਨ ਕਿ ਖੁਰਾਕ ਵੀ ਜੇ ਜ਼ਿਆਦਾ ਪਾ ਰਹੇ ਹਾਂ, ਤੁਹਾਨੂੰ ਯੂਰੀਆ ਖੁਰਾਕ ਲੱਗਦੀ ਹੈਗੀ ਆ, ਯੂਰੀਆ ਜ਼ਿਆਦਾ ਪਾਉਣ ਦੇ ਕਰਕੇ ਵੀ ਤੁਹਾਡੇ ਖੇਤਾਂ ਦੇ ਵਿੱਚ ਬੂਟੇ ਪੋਟਾਸ਼ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਗ੍ਰਹਿਣ ਨਹੀਂ ਕਰ ਪਾਉਂਦੇ ਹੈਗੇ, ਜਾਂ ਹੋਰ ਬਹੁਤ ਸਾਰੇ ਤੱਤ ਹੈਗੇ ਆ ਜਿਨ੍ਹਾਂ ਨੂੰ ਇੱਕ ਦੂਜੇ ਨੂੰ ਇਹ ਪਿੱਛੇ ਕਰ ਦਿੰਦੇ ਹੈਗੇ ਆ, ਬੂਟੇ ਨੂੰ ਖਾਣ ਨਹੀਂ ਦਿੰਦੇ ਹੈਗੇ। ਸੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਤੁਹਾਡਾ ਜਾਣਕਾਰੀਆਂ ਸਾਂਝੀਆਂ ਕਰਾਂਗੇ। ਤੁਹਾਡੇ ਖੇਤ ਦੇ ਵਿੱਚ ਤੁਹਾਡੀ ਤਿਆਰੀ ਇਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਕਿ ਜਿੱਦੇ ਪਨੀਰੀ ਲਾਈ ਸੀ ਉਸੇ ਦਿਨ ਤੋਂ ਕੰਮ ਸ਼ੁਰੂ ਹੋ ਗਿਆ ਸੀ, 30 ਦਿਨਾਂ ਦੀ ਪਨੀਰੀ ਕਰਕੇ ਲਾਤੀ ਸੀ, ਉਸ ਤੋਂ ਬਾਅਦ 120 ਦਿਨ ਫੇਰ ਜਾਂ 90 ਦਿਨ ਫੇਰ ਤੁਹਾਡੇ ਖੇਤ ਦੇ ਵਿੱਚ ਫਸਲ ਨੇ ਖੜ੍ਹਨਾ ਹੈਗਾ। ਤਾਂ ਹਰ ਇੱਕ ਦਿਨ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਬੂਟੇ ਦੇ ਲਈ ਬਹੁਤ ਇੰਪੋਰਟੈਂਟ ਆ, ਉਹਦੇ ਲਈ ਮੌਸਮ ਵੀ ਇੰਪੋਰਟੈਂਟ ਆ, ਉਹਦੇ ਲਈ ਖੁਰਾਕੀ ਤੱਤ ਵੀ ਇੰਪੋਰਟੈਂਟ ਆ। ਜੇ ਖੁਰਾਕੀ ਤੱਤ ਹੀ ਨਾ ਮਿਲੇ, ਇਕੱਲਾ ਮੌਸਮ ਵੀ ਕੀ ਕਰੇਗਾ। ਖੁਰਾਕੀ ਤੱਤ ਜ਼ਿਆਦਾ ਦੇਣ ਦੇ ਨਾਲ ਵੀ ਨੁਕਸਾਨ ਹੋ ਸਕਦਾ, ਪਲਾਂਟ ਦਾ ਬਾਇਓਮਾਸ ਵੱਧ ਸਕਦਾ ਹੈਗਾ, ਪਲਾਂਟ ਦਾ ਹਾਰਮੋਨ ਇਨਬੈਲੈਂਸ ਹੋ ਸਕਦਾ, ਕੱਦ ਕਾਠ ਜ਼ਿਆਦਾ ਕਰ ਸਕਦਾ। ਉਹਦੇ ਵਿੱਚ ਟਿੱਲਰ ਜ਼ਿਆਦਾ ਬਣ ਗਏ ਤਾਂ ਖੁਰਾਕ ਤੱਤ ਫਿਰ ਉਹਨੂੰ ਦੁਬਾਰਾ ਡਿਮਾਂਡ 'ਚ ਪੂਰੀ ਨਹੀਂ ਹੋਣੀ ਹੈਗੀ, ਫਿਰ ਉਹਨਾਂ ਦਾ ਭਾਰ ਘਟੇਗਾ ਦਾਣਿਆਂ ਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਹੋਰ ਸਾਂਝੀ ਕਰਾਂਗੇ, ਇਫੈਕਟਿਵ ਟਿੱਲਰ ਦੇ ਲਈ ਆਪਾਂ ਕਿਵੇਂ ਖੁਸ਼ ਰਹਿਣਾ ਹੈਗਾ, ਆਪਾਂ ਕਿਵੇਂ 10-15 ਟਿੱਲਰ ਬਣ ਗਏ ਬੂਟੇ ਦੇ, ਬਹੁਤ ਹੈ ਜੀ। ਮੈਂ ਦੇਖਦਾ ਹੈਗਾ ਕਈ ਵੀਰਾਂ ਦੇ ਝੋਨੇ ਦੇ ਟਿੱਲਰ 25-25 30-30 ਟਿੱਲਰ ਬਣੇ ਹੋਏ ਆ, ਪਰ ਝਾੜ ਫੇਰ ਉਹਨਾਂ ਦਾ 40 ਕੁਇੰਟਲ ਆਉਣਾ ਚਾਹੀਦਾ। ਜੇ ਨਹੀਂ ਆਉਂਦਾ ਹੈਗਾ ਤਾਂ ਫਿਰ ਉਹਦੇ ਖੁਰਾਕ ਦੀ ਕਮੀ ਆ। ਆਪਾਂ ਨੂੰ ਬੂਟੇ ਨੂੰ ਕਿਸੇ ਤਰੀਕੇ ਦੇ ਨਾਲ ਜ਼ਿਆਦਾ ਟਿੱਲਰ ਬਣਾ ਦਿੱਤੇ ਜਿਹੜੇ ਕਿ ਆਪਣੇ ਕੰਮ ਨਹੀਂ ਆਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਦੇਖਣ ਲਈ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਬਣੇ ਰਹੋ। ਧੰਨਵਾਦ।